ਅਮਰੋ ਚੀ ਕੰਗਨਾ ਜਿਹੜੀ ਫਿਲਮ ਆ ਰਹੀ ਆ ਉਹਦੇ ਬਾਰੇ ਤੁਸੀਂ ਕੀ ਕਹੋਗੇ ਇੰਦੇ ਪਾਰਟੀ ਮੈਂ ਕਿਹ ਕਿਹਨਾਂ ਇੰਦਾ ਫੇਰ ਮੱਡਾ ਰੌਂਗ ਦੇ ਦੋਦੇ ਨੇ ਇਹ ਮੇਰੀ ਕੰਮ ਆ ਗਿਆ ਬਹੁਤ ਆ ਰਹੇ ਐਸੀ ਜਿਹੜੇ ਪ੍ਰੈਸ ਕਾਨਫਰੈਂਸ ਕਾਨਫਰੈਂਸ ਹੋ ਕੇ ਕਰਾਉਣ ਇੱਥੇ ਸੀ ਆ ਜਾਂ ਬਹੁਤ ਆ ਰਹੇ ਐਸੀ ਜਿਹੜੇ ਪ੍ਰੈਸ ਕਾਨਫਰੈਂਸ ਹੋ ਕੇ ਕਰਾਉਣ ਇੱਥੇ ਹਰਿਆਣੇ ਦੇ ਵਿੱਚ ਚੋਖਣਾ ਦੀਪ ਸਿੰਘ ਸੂਪਾਰਤ ਤੇ ਪੰਜਾਬ ਦੇ ਵਿੱਚ ਮੂਸੇਵਾਲਾ ਮਾਰਤ ਇੱਕ ਚੀਜ਼ਾ ਬਹੁਤ ਗੁੰਝੀ ਰਹੀ ਹੈ ਜੀ ਸਰਸੇ ਵਾਲੀ ਰਹਾਬੀ ਕੋਰੋਨ ਦੇ ਉੱਤੇ ਜਿੰਨੇ ਵੀ ਪਲਾਂਟ ਕੱਢੀ ਹੈ ਉਹਨਾਂ ਨੂੰ ਸਜਾਤਾ ਟੱਕ ਨਹੀਂ ਦਿੱਤੇ ਹੈਗੇ ਅੱਜ ਤੀ ਤੋੜਾ ਜੀਆ ਨੂੰ ਕਰਨਾ ਵਾਹ ਕੋਈ ਦਿੱਕਾ ਖੁੱਸਾ ਫਿਰ ਕਿਤੇ ਕੋਤੇ ਉਹਟ ਵੱਡੇ ਇਤਿਹਾਸਿਕ ਸ਼ਾਇਰ ਤੇ ਵਿਕਤੀ ਸਿ ਆਏ ਆ ਹਨ ਨੌਰ ਤੇ ਵੀ ਸੇ ਬਾਦਸ਼ਾਹ ਹਕਮਤੀ ਚਾਹਤ ਖੁਸ਼ੀ ਹੋਈ ਹੈ ਤੇ ਬਾਬਾ ਅੰਦਰ ਸਿੰਘ ਬਾਦਲ ਦੀ ਯਾਰ ਤੇ ਵੀ ਸੱਚੇ ਤੋਂ ਬੜਾ ਸਮਝਦਾਰ ਤੇ 3 ਜਿਨ੍ਹਾਂ ਨੇ ਮੌਕਲ ਉਪਰ ਜਿਹੜਣ ਪੱਟ ਕੇ ਰੱਖਤਾ ਤੇ ਸਿਖਰਾਂ ਤੇ ਉਦੁਆਤ ਪੈਦਾ ਹੋਣਾ ਸ਼ੁਰੂ ਹੋ ਗਿਆ ਸੋ ਅਸੀਂ ਬੜੇ ਕਰਮਾ ਮਾੜੇ ਹੈ ਕਿ ਜਿਹੜੇ ਤੁਹਾਡੇ ਕੋਲ ਹੈ ਹੀ ਹੈ ਕਿ 15 ਤਰੀਕ ਨੂੰ ਇਸੇ ਮਹੀਨੇ ਅਸੀਂ ਬਹੁਤ ਵੱਡੀ ਕਾਨਫਰੰਸ ਸ੍ਰੀ ਅੰਮ੍ਰਿਤਸਰ ਵਿਖੇ ਕਰ ਰਹੀ ਹੈ ਜੀ ਜੀ ਵਿੱਚ ਅਸੀਂ ਦੱਸਣਾ ਹੈ ਕਿ ਸੈਂਟਰ ਦੀ ਸਰਕਾਰ ਨੇ ਸਾਡੇ ਰੋਟਵਾਰਨ ਦੇ ਰਿਡਕਸ਼ਨ ਚਾਹਵਾਂ ਸੌਤਨੀ ਕਰੇ ਜਿਹਦਾ ਮਤਲਬ ਹੈ ਕਿ ਸਿੱਖਾਂ ਦੇ ਜਬੂਰੀਤ ਇਮਾਰਤ ਦਿੱਤੀ ਗਈ ਹੈ ਤੇ ਜਿਹੜੇ ਸੁਰਖਾਰੇ 87 ਵਾਰ ਦੇ ਹੈਗੇ ਆ ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਪੰਜਾਬ ਸਰਕਾਰ ਦੀ ਹੈ ਤੇ ਪੰਜਾਬ ਸਰਕਾਰ ਵੀ ਸਾਡੇ ਇਲੈਕਸ਼ਨ ਨਹੀਂ ਕਰਾ ਰਹੀ ਜੀ ਜਾਂ ਮਕਸਦ ਇਹ ਹੈ ਕਿ ਸਿੱਖਾਂ ਨੂੰ ਬਿਲਕੁਲ ਪਾਸੇ ਕੀਤਾ ਹੋਇਆ ਹੈ ਤੇ ਦੂਸਰੀ ਗੱਲ ਹੈ ਕਿ ਜਿਹੜਾ ਇਹ ਮੌਜੂਦਾ ਸਰਕਾਰ ਨੇ ਤੇ ਉਹਨਾਂ ਦੀ ਕੈਬਨਟ ਨੇ ਜਿਹੜੀ ਸਿਕਿਉਰਿਟੀ ਕਮੇਟੀ ਹੈਗੀ ਹੈ ਫੈਸਲੇ ਦੇ ਆ ਕਿ ਅਸੀਂ ਹੋਣ ਜਿਹੜੀ ਸਿੱਖ ਹਰ ਜ਼ਾਤੀ ਦੀ ਗੱਲ ਕਰਨਗੇ ਤੇ ਜੇ ਬਾਹਰ ਤੇ ਮੌਕ ਨੂੰ ਚੜੇ ਜਾਣਗੇ ਪੇਧਰ ਸਰਕਾਰਾਂ ਉਤੇ ਉਹਨਾਂ ਦੀਆਂ ਸ਼ਿਕਾਇਤਾਂ ਕਰਤੀ ਸੀਗੀ ਪਰ ਉਹ ਉਹ ਜਮਾਨਾ ਮੁਕਤ ਜੇ ਹੈ ਸਾਡੀ ਸਰਕਾਰ ਸਿੱਧਾ ਉਹਨਾਂ ਨੂੰ ਉੱਥੇ ਕਾਨੂੰਨ ਕਰੂਗੀ ਜੀ ਜੀ ਵਜਰਤ ਨਾਲ 3 ਸੈਕਿੰਡ ਕੈਨੇਡਾ ਦੇ ਵਿੱਚ ਮਰਵਾਦਨ ਤੇ ਗਏ ਹੈ ਪਾਕਿਸਤਾਨ ਦੇ ਵਿੱਚ ਬਰਨਜੀਤ ਸਿੰਘ ਪੰਡਵਾਰ ਤੇ ਲਖਮੀ ਸਿੰਘ ਰੋਟੇ ਮਾਰਤੇ ਹੈ ਤੇ ਬ੍ਰਿਟਾਨੀਆਂ ਦੇ ਵਿੱਚ ਹਰਪ੍ਰਤਾ ਸਿੰਘ ਕੰਦਮ ਮਰਵਾਤਾ ਹੈ ਕੈਨੇਡਾ ਦੇ ਵਿੱਚ ਮਰਕਸਾ ਮਾਰਤੇ ਹੈ ਸ਼ਬਦੂਲ ਸਿੰਘ ਮਾਰਤਾ ਹੈ ਤੇ ਫੇਟ ਨਿਜਰ ਸਾਹ ਮਾਰਤੇ ਹੈ ਤੇ ਹਰਿਆਣੇ ਦੇ ਵਿੱਚ ਆਪਣਾ ਦੀਪ ਸਿੰਘ ਸਿੱਧੂ ਮਾਰਤਾ ਤੇ ਪੰਜਾਬ ਦੇ ਵਿੱਚ ਮੂਸੇਵਾਲਾ ਮਾਰਕਾ ਇਹ ਚੀਜ਼ਾਂ ਬਹੁਤ ਗੰਭੀਰ ਰਹੀਆਂ ਜਿਹੜੀਆਂ ਅਸੀਂ ਉੱਥੇ ਰਖਾਵਾਂਗੇ ਕਿ ਸਾਡੇ ਨਾਲ ਇਹੋ ਜਿਹੀ ਬੀਅੰਸ ਆਫ ਇੱਕ ਹੋਈ ਹੈ ਅੱਜ ਸਾਡੇ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਬੜੀ ਕ੍ਰਤੰਭਕ ਮਹਿਸੂਸ ਹੋ ਗਈ ਹੈ ਕਿ ਪੀ ਪਾਰਟੀ ਦੇ ਨਾਮ ਤੇ ਨਾਮ ਬਾਕੀ ਪਾਰਟੀ ਦੇ ਨਾਮ ਇਹ ਕਿਸਾਨਾਂ ਦੇ ਮਗਰ ਪੈ ਗਏ ਹਨ ਜਿਹੜੇ ਕਿ ਅਸੀਂ برداشت ਨਹੀਂ ਕਰਦੇ ਹੈਗੇ ਤੇ ਤੁਹਾਨੂੰ ਪਤਾ ਚੋਣਾ ਉਹਨ੍ਹਾ بڑا ਹੈ ਫਸਲ ਸੇਟੌਰ ਜਿਲ੍ਹਾ ਗੁਰਦਾਸਪੁਰ ਸਭ ਤੋਂ ਵੱਧਿਆ ਬਾਸਮਤੀ ਪੈਦਾ ਕਰਦਾ ਹੈ ਝੋੜ ਪੈਦਾ ਕਰਦਾ ਹੈ ਤੇ ਅਜੇ ਤੱਕ ਦਰਦਾਮ ਜਿਹੜੇ ਹੈਗੇ ਸੈਂਟਰ ਦੇ ਉਹ ਫਾਡੇ ਦੀ ਕੀਤੇ ਗਤੀ ਪਰ ਬੈਚ ਦੇ ਮੁਤਾਬਕ ਅੱਤੀ ਮਾਰਕਟ ਨੂੰ ਸੈਂਟਰ ਡਗਾਮਾ ਨੂੰ ਖਤਮ ਕਰਦੀ ਕਰ ਦਿੰਦੀ ਹੈ ਕਿਉਂ ਕਰਕੇ ਨਵੀਂ ਫਸਲ ਹੋਣੀ ਹੁੰਦੀ ਹੈ ਹੁਣ ਮੈਂ ਸਾਡੇ ਆਰਥੀਆਂ ਨੂੰ ਪੁੱਛਣ ਨੂੰ ਮਿਲ ਰਹੇ ਹਨ ਤੇ ਉਹ ਕਹਿੰਦੇ ਐਕ ਜੀ ਇਹ ਸਾਡਾ ਬਰਾਬਰ ਬਰਾਬਰ ਹਾਲ ਹੈ ਕਿ ਅਸੀਂ ਝੋਨੇ ਨੂੰ ਰੱਖਾਂਗੇ ਕਿ ਤੇ ਫਸਲ ਉੱਤੇ ਰੱਖਾਂਗੇ ਕਿਉਂ ਕਰਕੇ ਡਗਾਮ ਤੱਕ ਇਹ ਖੰਦੀ ਨਹੀਂ ਕੀਤੇ ਸੈਂਟਰ ਦੀ ਸਰਕਾਰ ਤੇ ਉਹਨੇ ਮੈਨੂੰ ਇਹ ਵੀ ਦੱਸਿਆ ਕਿ ਸੈਂਟਰ ਦੀ ਸਰਕਾਰ ਕਹਿ ਰਹੀ ਹੈ ਕਿ ਜਨਾਚੇਰ ਤਸਾਨ ਸ਼ੰਭੂ ਤੇ ਖਨੌੜ ਬਾਰਡਰ ਦੇ ਜਿਹੜੇ ਧਰਨੇ ਲੱਗੇ ਉੱਥੋਂ ਨਹੀਂ ਉੱਠਣਗੇ ਹੁਣਾਂ ਚੇਰੇ ਸਿੱਟਾ ਨਾ ਪੂਹੇ ਨਹੀਂ ਹੈ ਇਹ ਬੜੀ ਅਜੀਬ ਗੱਲ ਹੈ ਕਿ ਜਿਹੜੇ ਤਸਾਨਾ ਨੇ ਇੱਕ ਵਾਰੀ ਭੁੱਖਮਰੀ ਸਾਰੇ ਹਿੰਦੋਸਤਾਨ ਦੀ ਮਾਰੀ ਹੈ ਤੇ ਹੁਣ ਫੇਰ ਉਹਨਾਂ ਦਾ ਛੋੜਨਾ ਮੰਡੀ ਦੇ ਵਿੱਚ ਆ ਰਹੇ ਹੈ ਤੇ ਉਹਨਾਂ ਦੀ ਜਿੱਤਰੀ ਦੇ ਮਿਕਰ ਕਾਫਟ ਸੈਂਟਰ ਦੀ ਸਰਕਾਰ ਬਾੜੀ ਹੈ ਤੇ ਆਮ ਆਦਮੀ ਪਾਰਟੀ ਜਿਹਨੂੰ ਤਗੜਾਜੀ ਤੇ ਸਾਡੇ ਕੋ ਉਹ ਵੀ ਕੋਈ ਨਾ ਕੋਈ ਮੇਂਸ ਨਹੀਂ ਕਰ ਰਹੇ ਤੇ ਅਸੀਂ ਗਦਾਮਾ ਨੂੰ ਖਾਦੀ ਕਰਾਂਗੇ ਤੇ ਔਨ ਮਾਰਕੀ ਫਸਲ ਨੂੰ ਉਹਦੀ ਚੈਰੀ ਕਰਾਈਏ ਸੋ ਇਹ ਸਾਡੀ ਨਹੀਂ ਚਾਹੀਦੀਆਂ ਜਿਹੜੀਆਂ ਕੀ ਸਿੱਖਾਂ ਨੂੰ ਇਹ ਲੱਗਦੀ ਹੈ ਕਿ ਤੇ ਲਾਲਬਾਦਰ ਸ਼ਾਸਤਰੀ ਸਿਕਰ ਜਨੇ ਦੇ ਹਰ ਜੈ ਜਵਾਨ ਜੈ ਕਿਸਾਨ ਪਰ ਇਹ ਸਰਕਾਰ ਨੇ ਤਾਂ ਕਿਸਾਨ ਬਿਲਕੁਲ ਮਾਰ ਦਿੱਤਾ ਗਿਆ ਹੈ ਕਿ ਕਰਾਂਗੇ ਇਹੋ ਕੁਮਾਰੀ ਹੋ ਵੀ ਤੇ ਨਾਲ ਪਾਕਿਸਤਾਨਵਾਦੀ ਕਿ ਫਿਰ ਸਾਨੂੰ ਮਜਬੂਰਨ ਪਾਕਿਸਤਾਨ ਦੀ ਮੰਡੀ ਦੇ ਵਿੱਚ ਝੋਨਾ ਵੇਚਣਾ ਪਊਗਾ ਜਾਂ ਕਣਕ ਵੇਚਣੀ ਪਊਗੀ ਤੇ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਬਾਰਡਰ ਤੇ ਲਖਿਆ ਤੇ ਵਿਕਤੂ ਸੂਬੇ ਦੇ ਵਿੱਚ ਇਹ ਕਿ ਜੀ ਜਿਹੜੀ ਰੰਜਸ਼ਾ ਉਹ ਲੋਕਾਂ ਦੇ ਨਾਲ ਤੇ ਪਸੰਦਾਂ ਤੇ ਸਿੱਖਾਂ ਦੇ ਨਾਲ ਨਹੀਂ ਕੱਟੀ ਜੀ ਤੇ ਕਦੇ ਵੀ ਸਾਨੂੰ ਮੇਜ਼ ਦੇ ਉੱਤੇ ਬੁਲਾਉਂਦੇ ਨਹੀਂ ਗੱਲਬਾਤ ਕਰਨ ਨੂੰ ਤੇ ਜਿਹੜਾ ਇਹ ਵਿੱਥ ਪੈ ਗਈ ਹੈ ਸੈਂਟਰ ਤੇ ਸਿੱਖਾਂ ਦੇ ਵਿਚਾਲੇ ਇਹ ਸੂਦਰ ਦਰਦ ਦੂਰ ਕਰਨ ਬਹੁਤ ਜੋੜੀ ਹੈ ਕਿਉਂ ਕਰਕੇ ਵੀ ਕੱਤੀ ਦੀ ਵੀ ਸਰਕਾਰ ਬਹੁਤ ਨਰਾਸ਼ ਹੈ ਕਿਉਂਕਿ ਉੱਥੇ ਵੀ ਸੈਕਟਰ ਨੂੰ ਨੂੰ ਮਾਰਕੀ ਕੋਸ਼ਿਸ਼ ਪੀਤੀ ਹੈ ਤੇ ਅਬਲੀਕਾ ਤੇ ਕੈਂਡੀਡਾ ਤੇ ਬਲੈਰਟ ਤੇ ਪਾਕਿਸਤਾਨ ਦੇ ਆਕੀ ਸਾਡੀ ਜਿਹੜੀ ਸੋਵਰਨਿਟੀ ਹੈ ਸਾਡੀ ਜਿਹੜੀ ਬਾਦਸ਼ਾਹੀ ਹੈ ਉਸ ਨੂੰ ਇੰਡੀਆ ਨੇ ਭੰਗ ਕਰਤਾ ਹੈ ਥੋੜੇ ਸਾਡੇ ਸ਼ਹਿਰੀਆਂ ਨੂੰ ਗੋਰੀ ਨਾਲ ਮਾਰ ਕੇ ਜਾਂ ਜਹਿਰ ਦੇ ਕੇ ਜਿਵੇਂ ਖੰਡੇ ਨੂੰ ਕੀਤਾ ਵਰਤਾਨੀਆਂ ਦੇ ਵਿੱਚ ਮਨਸਾ ਜਿਹੜਾ 25 ਕਿਲੋਮੀਟਰ ਦਾ ਏਰੀਆ ਬੀਐਸਐਫ ਨਹੀਂ ਦੇਖਦਾ ਉਸ ਬਦ ਕੀ ਹੋ ਗਏ ਉੱਤਰ ਕੀ ਕਾਨੂੰਨ ਦੇ ਖਿਲਾਫ ਹੈ ਕਿ ਉੱਤਰ ਤੇ ਬੀਐਸਐਫ ਨੂੰ ਤਾਂ ਇਹ ਬਾਰਡਰ ਤੇ ਉੱਤੇ ਪਹਿਲਾਂ ਦੇਣ ਦੇ ਦੇ ਜਾਇਆ ਸੀ ਇਸ ਕਰਕੇ ਜੇ ਬੀਐਸਐਫ ਬਾਰਡਰ ਤੋਂ ਕੱਟੀ ਗਈ ਹੈ ਤਦੇ ਬਾਰਡਰ ਬੋਂਡ ਤੋਂ ਬਹੁਤ ਜ਼ਿਆਦਾ ਫੀਮ ਤੇ ਡਰੱਗਸ ਆ ਰਹੇ ਹੈ ਤੇ ਅੱਜ ਸਾਡੇ ਬੱਚੇ ਮੈਂ ਹੁਣੇ ਪੱਟੀ ਏਰੀਆ ਦਾ ਦੌੜਨ ਕਰਕੇ ਆਇਆ ਹੈ ਉੱਥੇ ਵੀ ਬਹੁਤ ਫਰਟੀਅ ਫਰਟੀ ਮਟੀਅ ਨੌਨ ਵਨ ਟੀਕੇ ਲਾ ਕੇ ਭਰੀ ਜਾ ਰਹੀ ਹੈ ਤਾਂ ਇਹ ਇੱਕ ਫਰਟੀਅ ਸ਼ੁਰੂ ਹੋ ਗਈ ਹੈ ਤੇ ਬਿਲਕੁਲ ਕਾਨੂੰਨ ਦੀ ਵਸਤ ਬਿਲਕੁਲ ਤਿਹੜ ਗਈ ਹੈ ਤਾਂ ਇਹ ਜਿਹੜੀ ਬੀਐਸਐਫ ਹੈ ਇਹ ਨੂੰ ਆਪਣਾ ਕੰਮ ਬਾਰਡਰ ਦੇ ਉੱਤੇ ਕਰਨਾ ਚਾਹੀਦਾ ਹੈ ਤੇ ਪੰਜਾਬ ਦੇ ਇਸ ਨੂੰ ਚੇਂਜ ਕਰਨਾ ਚਾਹੀਦਾ ਜਿਹੜਾ ਕਿ ਇਹ ਫਰੋਟੀਆਂ ਦਰਵਾਜ਼ਾ ਹੋ ਗਿਆ ਫਿਰ ਤੇ ਹੀ ਇਸੇ ਪੁਰਾਣੇ ਜਿਹੜੇ ਨੌਜਵਾਨ ਟੀਕੇ ਲਾ ਕੇ ਆਪਣੇ ਆਪ ਨੂੰ ਮਾਰੀ ਜਾ ਰਹੀ ਹੈ ਜਿਹਨੀਆਂ ਡਰੱਗਸ ਬਹੁਤ ਜ਼ਿਆਦਾ ਫੈਲੀਆਂ ਇਹਦੇ ਬਾਰੇ ਤੇ ਵੀ ਚੀਫ ਸਿਸੋ ਸਾਹਿਬ ਨੇ ਜਾਂ ਮੋਤੀ ਸਾਹਿਬ ਨੇ ਕੋਈ ਮੀਟਿੰਗ ਦੀ ਸੱਦੀ ਕੀ ਰੱਖਦੇ ਨੇ ਰਾਜ ਕਿ ਬੀ ਕਰੀਏ ਸੋ ਇਹ ਬਹੁਤ ਵੱਡੇ ਇਹ ਪ੍ਰੋਬਲਮ ਸਾਡੇ ਉੱਤੇ ਖੜੇ ਪੰਜਾਬ ਦੇ ਮੌਲਿਕ ਕਿਸ ਤਰ੍ਹਾਂ ਦੇਖਦੇ ਜੀ ਇਸ ਤਰ੍ਹਾਂ ਪੰਜਾਬ ਦੇ ਮਾਹੌਲ ਨੂੰ ਕਿਸ ਤਰ੍ਹਾਂ ਦੇ ਦੋ ਇਸਪੁਰ ਜੀ ਪੰਜਾਬ ਦੇ ਮਾਹੌਲ ਕਿਸ ਤਰ੍ਹਾਂ ਦੇ ਰਹੇ ਫਿਰ ਮੈਂ ਦੱਸਦਾ ਦਿੰਦਾ ਹੁਣ ਇਹ ਦੋ ਜੱਤਾ ਮੈਂ ਕੀ ਕਹਿੰਦਾ ਬੰਦੀ ਸਿੰਘਾਂ ਬਾਰੇ ਤੁਹਾਡਾ ਕੀ ਵਿਚਾਰ ਬੰਦੀ ਸਿੰਘ 33 ਸਾਲਾਂ ਤੇ ਹੈ ਕਿ ਇਹ ਵੀਰਾਂ ਦੇ ਵਿੱਚ ਤੇ ਜੇ ਬੀਬੀ ਬਾਣੂ ਦੇ ਘਰ ਨੂੰ ਉਹਨਾਂ ਖੈਰ ਕੀਤੀ ਸਹੀ ਤੇ ਉਹਨਾਂ ਨੇ ਖੈਰ ਕਰਦੇ ਨਹੀਂ ਉਹਨਾਂ ਨੂੰ ਪ੍ਰੀਵ ਦੇਤੀ ਹੈ ਜਿਵੇਂ ਹੁਣ ਸੱਤ ਸੇ ਬੋਲੇ ਨਾਮ ਅਧੀਨ ਪਰੂਨ ਦੇ ਉੱਤੇ ਹੈ ਜਿੰਨੇ ਵੀ ਬਲਾਤ ਕਰੀ ਹੈ ਉਹਨਾਂ ਨੂੰ ਸਜਾਤਾ ਤੱਕ ਨਹੀਂ ਦਿੱਤੇ ਹੈਗੇ ਤੇ ਕਈ ਕਈ ਸਰਦਾਰ ਤੋਂ ਸਿੱਖ ਲੱਗੇ ਹੋਏ ਐ ਇੱਥੇ ਠੀਕ ਉੱਪਰ ਵੀ ਆਪਣੇ ਵੱਡੇ ਖੜੇ ਹੋਏ ਐ ਤਾਂ ਮੈਂ ਸੋਚਦਾ ਵੀ ਨਾ ਤੇ ਇਹ ਰਹੀ ਇਹ ਤੁਹਾਨੂੰ ਦੱਸਣੀ ਚਾਹੀਦੀ ਹੈ ਕਿ ਕਿਰਤ ਦੇ ਉਹ ਅਜਮਰੀ ਸਿੱਖਾਂ ਦੇ ਵਿੱਚ ਦੇ ਭਾਣ ਗੀਤ ਫਿਰੇ ਪੰਜਾਬ ਦੇ ਵਿੱਚ ਵੀ ਫੈਲੂਫੇ ਸਿੰਘਾਂ ਦੇ ਵਿੱਚ ਵੀ ਫੈਲੂਫੀ ਤੇ ਇਹਦਾ ਅਸਲ ਮੂਤ ਪੜਾਉਂਗਾ ਜੁਗਾ ਕੇ ਉਹ ਦੀ ਸਾਹ ਨੂੰ ਦੇਖ ਲੈਣਾ ਚਾਹੀਦਾ ਹੈ ਦੀ ਐਚ ਦੀ ਤੋਂ ਨਾ ਬਹੁਤ ਘੱਟ ਫਈਆ ਰਹੀ ਹੈ ਸੈਕਟਰ ਦੀ ਤੇ ਬਹੁਤ ਆਪਣੇ ਤੁਸੀ ਨਹੀਂ ਸਕਦੇ ਜਿਹੜੀ ਸਖਤ ਬਿ ਮਾਤਾ ਕੰਗਰਨਰ ਉਹਦੀ ਫਿਲਮ ਆ ਰਹੀ ਹੈ ਐਮਰਜੈਂਸੀ ਉਹਦੇ ਬਾਰੇ ਕੀ ਕਹੋਗੇ ਜੀ ਜਿਹੜੀ ਕੰਗਰਨਰ ਉਹਦੀ ਫਿਲਮ ਆ ਰਹੀ ਹੈ ਐਮਰਜੈਂਸੀ ਐਮਰਜੈਂਸੀ ਕੰਗਨਰ ਜਿਹੜੀ ਫਿਲਮ ਆ ਰਹੀ ਆ ਉਹਦੇ ਬਾਰੇ ਤੁਸੀਂ ਕੀ ਕਹੋਗੇ ਉਤੇ ਬਾਰੇ ਮੈਂ ਕਰ ਸਕਿਆ ਨਹੀਂ ਤਾਂ ਫੇਰ ਮੱਝਾ ਰੌਣੇ ਸੋਦੇ ਨੇ ਤੇ ਮੇਰੀ ਗੱਲ ਫਰਕ ਨਹੀਂ ਉਤੇ ਬਾਰੇ ਟੈਂਟਰ ਚੁੱਕਿਆ ਨਹੀਂ ਨੀ ਇਹ ਚੀਜ਼ ਮੱਝਾ ਨਹੀਂ ਮਜਾ ਨਹੀਂ ਸਮਝ ਗਿਆ ਆਈਟੀ ਵਾਈਟ ਤੇ ਨਹੀਂ ਆਈ ਮੱਝਾ ਬਹੁਤ ਆ ਰਿਹਾ ਸੀ ਜਿਹੜਾ ਕਾਨਫਰੈਂਸ ਕੰਫਰੈਂਸ ਸੋਫਟ ਟੈਕਨੋਲੋਜੀ ਤੇ ਸੀ ਨਹੀਂ ਆਪਾਂ ਆਈਟੀ ਗੱਲ ਕਰੀਏ ਦੂਰੀ ਵਾਲੀ ਮੈਂ ਨਹੀਂ ਮਜਾਤਾ ਨੂੰ